ਇੱਕ ਜੀ ਆਵੇ। ਸਰਦਾਰ ਉਜਾਗਰ ਸਿੰਘ ਜੀ, ਸਿੰਘ ਤੇਜਾ ਸਿੰਘ ਨਾਗਰੇ, ਲਾਭ ਸਿੰਘ, ਅਰਜਨ ਸਿੰਘ, ਸਿੰਘ ਜੀ, ਭਾਜੀ ਲਾਲ ਸਿੰਘ ਦੇ ਪਰਿਵਾਰ ਤੋਂ ਵੀ ਆਏ। ਸਿੰਘ ਕੇਸਰ ਸਿੰਘ ਦੇ ਪਰਿਵਾਰ ਤੋਂ ਜੀ ਆਏ ਨੇ। ਸਰਦਾਰ ਸਿੰਘ, ਪਿਆਰਾ ਸਿੰਘ ਕੇਸਰ ਸਾਨੀ ਹੁਣ ਵੀ ਇਹ ਤੇ ਨਾਲ ਹੀ ਚਰਨ ਸਿੰਘ ਢਾਡੀ ਸਿੰਘ, ਸਰਦਾਰ ਊਧਮ ਸਿੰਘ ਜੀ, ਸਰਦਾਰ ਬਲਦੇਵ, ਸਰਦਾਰ ਸਿੰਘ ਜੀ, ਉਹ ਪਰਿਵਾਰ ਜਿਹੜੇ ਛੱਡ ਕੇ ਆਏ ਉਹ ਜੀ, ਸਿੰਘ ਜੀ, ਗੁਰਜੰਟ ਸਿੰਘ। ਮੇਰੇ ਆਣ ਕੇ ਆਪਣਾ ਦੱਸ ਦੇਵੇ। ਇੱਕ ਜੀ ਆਵੇ। ਜਿਨ੍ਹਾਂ ਨੇ ਸਰਟੀਫਿਕੇਟ ਸੀਗੇ ਭਾਈ ਸੰਤੋਵਾਲ ਜੀ, ਆਏ ਜੀ। ਮੇਰੀ ਬੇਨਤੀ ਆ ਵੀ ਜਿਹੜੇ ਲਾਈਨ 'ਚ ਖੜੇ, ਉਹਨਾਂ ਤੋਂ ਬਾਅਦ ਉਹਨਾਂ ਸਿੰਘ ਅਰਜਨ ਸਿੰਘ, ਸਰਦਾਰ ਉਜਾਗਰ ਆਤਮਾ ਸਿੰਘ ਪੰਜਾਬ ਸਿੰਘ ਸਿੰਘ ਜੀ ਧੰਦੇ ਨੂੰ ਸਭ ਤੋਂ ਪਹਿਲਾਂ ਲਿਖਿਆ ਹੈ। ਪ੍ਰੀਤਮ ਸਿੰਘ ਤੇਜਾ ਸਿੰਘ ਕਾਂਗਰਸ, ਲਾਭ ਸਿੰਘ, ਆਪ ਸੱਜਣ ਸਿੰਘ, ਪੂਰਨ ਸਿੰਘ ਜੀ, ਭਾਜੀ ਲਾਲ ਸਿੰਘ ਦੇ ਪਰਿਵਾਰ ਤੋਂ ਵੀ ਆਇਆ। ਸਿੰਘ ਕੇਸਰ ਸਿੰਘ ਦੇ ਪਰਿਵਾਰ ਤੋਂ ਵਾਲੇ ਦੇ ਭੋਗ ਆਏ ਨੇ। ਗੁਲਾਬ ਸਿੰਘ ਤੋਂ ਇਹ ਪਿਆਰਾ ਸਿੰਘ ਕੇਸਰ ਸਾਨੀ ਹੁਣ ਵੀ ਇਹ ਫਰੀਡਮ ਹੋਰ ਵਰਤਦੇ ਤੇ ਨਾਲ ਹੀ ਗੁਰਚਰਨ ਸਿੰਘ ਢਾਡੀ ਸਿੰਘ, ਸਰਬਜੋਤ ਸਿੰਘ ਜੀ। ਜੇ ਸਾਡੇ ਕੋਲ ਕੋਈ ਲਿਖਣ ਦੀ ਗਲਤੀ ਹੋਈ ਹੋਵੇ।
ਮੇਰਾ ਆਪਣੇ ਸਾਥੀਆਂ ਨੂੰ ਜਾਓ, ਹੁਣ ਤੇ ਸਾਲ ਲੰਘ ਗਿਆ, ਮੇਲੇ ਤੇ ਆਉਣ ਜਾਂਦੇ ਆ। ਸ਼ਹੀਦ ਭਗਤ ਸਿੰਘ ਦਾ ਘਰ ਜ਼ਰੂਰ ਵਿਖਾ ਕੇ ਜਾਓ।
ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਜਿਹੜਾ ਸ਼ਹੀਦੀ ਦਿਹਾੜਾ ਵਾ, ਇਹ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੇ ਜਿਹੜਾ ਅੱਜ ਦੇ ਦਿਨ 23 ਮਾਰਚ ਨੂੰ ਉਹਨਾਂ ਨੂੰ ਲਾਹੌਰ ਜੇਲ੍ਹ ਦੇ ਵਿੱਚ 1931 ਸੰਨ ਦੇ ਵਿੱਚ ਫਾਂਸੀ ਦਿੱਤੀ ਗਈ ਸੀ। ਉਹ ਤੋਂ ਬਾਅਦ ਉਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਹੁਸੈਨੀ ਵਾਲਾ ਸਤਲੁਜ ਦਰਿਆ ਦੇ ਕੰਢੇ ਦੇ ਉੱਤੇ ਅੰਗਰੇਜ਼ ਹਕੂਮਤ ਨੇ ਸੁੱਟ ਕੇ ਉੱਥੇ ਹੀ ਛੱਡ ਕੇ ਚਲੇ ਗਏ। ਉਸ ਤੋਂ ਬਾਅਦ ਹੀ ਉਹਨਾਂ ਦਾ ਮ੍ਰਿਤਕ ਦੇਹਾਂ ਦਾ ਸੰਸਕਾਰ ਕੀਤਾ ਗਿਆ। ਇਸ ਕਰਕੇ 2 ਨੰਬਰ ਦੇ ਉੱਤੇ ਜਿਹੜਾ ਸਾਡਾ ਅੱਜ ਦਾ ਜਿਹੜਾ ਹੈਗਾ ਵਾ, ਉਹ ਨਾਲ ਹੈਗਾ ਜੀ ਸਾਡਾ ਜੈਤੋ ਫਤਿਹ ਦਿਵਸ ਤੇ ਗੰਗ ਸੰਗ ਮੋਰਚਾ। ਇਹ ਦੋਨੋਂ ਹੀ ਮੋਰਚੇ 1925 ਸੰਨ ਦੇ ਵਿੱਚ ਜਿਹੜੇ ਸਮਾਪਤ ਹੋਏ। ਉਹ ਤੋਂ ਬਾਅਦ ਇਹਨਾਂ ਦੀ ਜਿਹੜੀ ਆ 100 ਸਾਲਾ ਜਿਹੜੀ ਆ ਸ਼ਤਾਬਦੀ ਆ, ਉਹ ਵੀ ਅਸੀਂ ਇਕੱਠੀ ਸ਼ਹੀਦਾਂ ਦੇ ਨਾਲ ਹੀ ਮਨਾ ਰਹੇ ਹਾਂ। ਤੇ ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਸਾਡੇ ਜਿੰਨੇ ਵੀ ਆਜ਼ਾਦੀ ਘੁਲਾਟੀਏ ਆ, ਪੰਜਾਬ ਦੇ ਵਿੱਚ ਸਿਰਫ 15 ਹੀ ਜੀਵਤ ਆ, ਬਾਕੀ ਜਿਹੜੇ ਆ ਸਾਰੇ ਐਕਸਪਾਇਰ ਹੋ ਗਏ ਆ। ਅਸੀਂ ਉਹਨਾਂ ਦੇ ਵਾਰਸ ਹਾਂ। ਮੈਂ ਬਤੌਰ ਜ਼ਿਲ੍ਹਾ ਅੰਮ੍ਰਿਤਸਰ ਦਾ ਜਨਰਲ ਸਕੱਤਰ, ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਰਾਮਪਾਲ ਸਿੰਘ ਜੀ ਪੰਨੂ, ਉਹ ਵੀ ਹਾਜ਼ਰ ਆ। ਸਾਡੀ ਪੂਰੀ ਟੀਮ ਜਿਹੜੀ ਜ਼ਿਲ੍ਹੇ ਦੀ ਹੈ, ਜਿੰਨੇ ਵੀ ਮੈਂਬਰ ਸਾਹਿਬਾਨ ਆ, ਸਾਡੇ ਅਹੁਦੇਦਾਰ ਆ, ਉਹ ਵੀ ਸਾਰੇ ਹਾਜ਼ਰ ਆ। ਸਾਡੀ ਹਰ ਸੰਭਵ ਕੋਸ਼ਿਸ਼ ਹੁੰਦੀ ਹੈ। ਅਸੀਂ ਪਹਿਲੀ ਵਾਰ ਇਹ ਸ਼ਹੀਦੀ ਦਿਹਾੜਾ ਸ਼ੁਰੂ ਕੀਤਾ। ਆਉਂਦਿਆਂ ਸਾਲਾਂ ਦੇ ਵਿੱਚ ਮਾਲਕ ਕਿਰਪਾ ਕਰੇ, ਸਾਨੂੰ ਇਸ ਹਿੰਮਤ ਬਖਸ਼ੇ ਕਿ ਅਸੀਂ ਆਉਣ ਵਾਲਿਆਂ ਸਾਲਾਂ ਦੇ ਵਿੱਚ ਇਹਦੇ ਨਾਲੋਂ ਵੀ ਵਧੀਆ ਤਰੀਕੇ ਨਾਲ ਇਸ ਪ੍ਰੋਗਰਾਮ ਨੂੰ ਜਿਹੜਾ ਉਹ ਸ਼ਹੀਦੀ ਦਿਹਾੜੇ ਨੂੰ ਮਨਾਈਏ।
ਅੱਜ ਕਿੰਨੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ?
ਅੱਜ ਲਗਭਗ 90 ਪਰਿਵਾਰਾਂ ਨੂੰ ਜਿਹੜਾ ਵਾ ਉਹ ਅੱਜ ਦੇ ਦਿਨ ਅਸੀਂ ਆਪਣੀ ਆਰਗੇਨਾਈਜੇਸ਼ਨ ਵੱਲੋਂ ਜਿਹੜੇ ਆ ਨਾ, ਉਹਨਾਂ ਨੂੰ ਪ੍ਰਸ਼ੰਸਾ ਪੱਤਰ ਦੇ ਕੇ ਤੇ ਉਹ ਸਨਮਾਨਿਤ ਕੀਤਾ ਜੀ। ਨਾਲ ਉਹਨਾਂ ਨੂੰ ਸਨਮਾਨ ਚਿੰਨ੍ਹ ਜਥੇਬੰਦੀ ਵੱਲੋਂ ਜਿਹੜੀ ਆ ਸਾਡੀ ਉਹਦੇ ਵੱਲੋਂ ਦਿੱਤੇ ਗਏ ਆ ਜੀ।
ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ, ਜਿਹੜੀ ਕਿ ਨਸ਼ਿਆਂ ਵੱਲ ਜਾ ਰਹੀ ਹੈ, ਉਹਨਾਂ ਨੂੰ ਕਿਸ ਤਰ੍ਹਾਂ ਪ੍ਰੇਰਿਤ ਕਰਨਾ ਚਾਹੋਗੇ ਵੀ ਸ਼ਹੀਦ ਆਜ਼ਮ ਨਾਲ ਪ੍ਰੇਰਿਤ ਹੋਣ?
ਅਸੀਂ ਤਾਂ ਉਹਨਾਂ ਨੂੰ ਇਹੋ ਹੀ ਜਿਹੜਾ ਵਾ ਉਹ ਜਿਹੜਾ ਵਾ ਸੁਨੇਹਾ ਦਿੰਦੇ ਹਾਂ ਕਿ ਤੁਸੀਂ ਆਪਣੀ ਨਸ਼ਿਆਂ ਦੀ ਦਲਦਲ ਚੋਂ ਨਿਕਲੋ, ਤੇ ਸੂਝਵਾਨ ਬਣੋ। ਜਿਹੜੇ ਪਰਿਵਾਰ ਸਾਡੇ ਹੁਣ ਆਜ਼ਾਦੀ ਘੁਲਾਟੀਏ ਪਰਿਵਾਰ ਆ, ਸਾਡੀ ਤੀਜੀ ਪੀੜ੍ਹੀ ਲਗਭਗ ਚੱਲਣ ਡਈ ਆ, ਚੌਥੀ ਦੇ ਬੱਚੇ ਵੀ ਸਾਡੇ ਵਿੱਚ ਹੈਗੇ ਆ, ਤੇ ਤੁਸੀਂ ਉਹਨਾਂ ਵੱਲ ਵੇਖੋ ਵੀ ਜੋ ਸਾਡੇ ਬੱਚੇ ਨਸ਼ਾ ਨਹੀਂ ਕਰਦੇ ਤੇ ਉਹਨਾਂ ਦੀਆਂ ਸਿਹਤਾਂ ਕਿੰਨੀਆਂ ਵਧੀਆ ਵਾ। ਤੇ ਸਾਰੇ ਪੰਜਾਬ ਦੇ ਹੀ ਅਸੀਂ ਜਿਹੜੇ ਨੌਜਵਾਨ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਨਸ਼ਿਆਂ ਦਾ ਤਿਆਗ ਕਰਕੇ ਚੰਗੀ ਸੋਚ ਵਾਲੇ ਬਣੋ, ਚੰਗੇ ਸ਼ਹਿਰੀ ਬਣੋ, ਚੰਗੇ ਪੰਜਾਬੀ ਬਣੋ, ਚੰਗੇ ਭਾਰਤੀ ਬਣੋ। ਸਾਡਾ ਤਾਂ ਇਹੋ ਹੀ ਉਹਨਾਂ ਨੂੰ ਸੰਦੇਸ਼ ਹੈ ਜੀ।
ਆਜ਼ਾਦੀ ਘੁਲਾਟੀਏ ਦਾ ਪੋਤਾ ਵਾਂ, ਜਿਨ੍ਹਾਂ ਨੇ ਜੈਤੋ ਦੇ ਮੋਰਚੇ ਵਿੱਚ ਆਪਣਾ ਯੋਗਦਾਨ ਪਾਇਆ ਸੀ। ਮੈਨੂੰ ਇਸ ਵੇਲੇ ਜਥੇਬੰਦੀ ਨੇ ਸੀਨੀਅਰ ਮੀਤ ਪ੍ਰਧਾਨ ਅੰਮ੍ਰਿਤਸਰ ਦਾ ਨਿਯੁਕਤ ਕੀਤਾ। ਮੈਂ ਆਪਣੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਸਾਡਾ ਸਾਥ ਦਿੱਤਾ। ਪਹਿਲੀ ਵਾਰ ਇੱਥੇ ਸਮਾਗਮ ਹੋਇਆ। ਵਾਅਦਾ ਕਰਦੇ ਹਾਂ ਕਿ ਹਰ ਸਾਲ ਦੀ ਇਹ ਤੋਂ ਵੱਧ ਤੋਂ ਵੱਧ ਇਹ ਸਮਾਗਮ ਕਰਿਆ ਕਰਾਂਗੇ। ਤੇ ਮੈਂ ਨੌਜਵਾਨਾਂ ਨੂੰ ਨਸ਼ਿਆਂ ਬਾਰੇ ਇਹ ਅਪੀਲ ਕਰਨੀ ਚਾਹੁੰਦਾ ਕਿ ਜੇ ਅਸੀਂ ਨਸ਼ੇ ਨਹੀਂ ਕੀਤੇ ਤੇ ਅਸੀਂ ਜੀਂਦੇ ਨਹੀਂ ਗੇ। ਜੇ ਭਗਤ ਸਿੰਘ ਹੋਣਾਂ ਨਸ਼ੇ ਨਹੀਂ ਸੀ ਕੀਤੇ ਤੇ ਉਹ ਜੀਂਦੇ ਨਹੀਂ ਗਏ। ਹੁਣ ਤੁਸੀਂ ਮਿੱਤਰੋ ਇਹਨਾਂ ਸਿਆਸੀ ਘੜੰਮ ਚੌਧਰੀਆਂ ਦੇ ਮਗਰ ਲੱਗ ਕੇ ਨਸ਼ਿਆਂ 'ਚ ਨਾ ਜਾਓ। ਇਹਨਾਂ ਘੜੰਮ ਚੌਧਰੀਆਂ ਨੇ ਤੁਹਾਨੂੰ ਕੁਝ ਨਹੀਂ ਦੇਣਾ। ਨਸ਼ੇ ਦੀ ਦਲਦਲ ਵਿੱਚ ਫਸਾ ਕੇ ਤੁਹਾਡੇ ਘਰਾਂ ਦੇ ਘਰ ਉਜਾੜ ਦੇਣੇ। ਸ਼ਹੀਦ ਭਗਤ ਸਿੰਘ ਦੀ ਸੋਚ ਤੇ ਆ ਜਾਓ ਤੇ ਦੇਸ਼ ਨੂੰ ਫੇਰ ਉਹਨਾਂ ਲੀਹਾਂ ਤੇ ਲਿਆਈਏ ਜਿਨ੍ਹਾਂ ਤੇ ਸ਼ਹੀਦ ਭਗਤ ਸਿੰਘ ਚਾਹੁੰਦਾ ਸੀ। ਜੇ ਤੁਸੀਂ ਨਸ਼ਿਆਂ ਦੀ ਦਲਦਲ 'ਚ ਫਸ ਕੇ ਸਿਆਸੀ ਪਾਰਟੀਆਂ ਦੇ ਮਗਰ ਲੱਗ ਕੇ ਨਸ਼ਿਆਂ ਤੇ ਰੁੜ ਗਏ ਤੇ ਪੰਜਾਬ ਗਿਆ ਜੀ। ਪੰਜਾਬ ਬਚਾਉਣਾ ਤੇ ਸ਼ਹੀਦ ਭਗਤ ਸਿੰਘ ਦੀ ਸੋਚ ਅਪਣਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਅੱਜ ਦਾ ਅਸੀਂ ਸ਼ਹੀਦੀ ਦਿਹਾੜਾ ਫਰੀਡਮ ਫਾਈਟਰ ਉਤਰਾ ਅਧਿਕਾਰੀ ਜਥੇਬੰਦੀ 196 ਪੰਜਾਬ ਜ਼ਿਲ੍ਹਾ ਇਕਾਈ ਅੰਮ੍ਰਿਤਸਰ ਵੱਲੋਂ ਅੱਜ ਅਸੀਂ ਇਹ ਮਨਾ ਰਹੇ ਹਾਂ। ਇਹਦੇ ਨਾਲ ਹੀ ਜਿਹੜਾ ਵਾ ਜੈਤੋ ਮੋਰਚਾ ਫਤਿਹ ਦਿਵਸ, ਜਿਹੜੀ 100 ਸਾਲਾ ਸ਼ਤਾਬਦੀ ਆ, ਗੰਗ ਸਾਹਿਬ ਮੋਰਚਾ ਫਤਿਹ, ਇਹ ਵੀ 1925 ਦੇ ਵਿੱਚ ਜਿਹੜੇ ਸਮਾਪਤ ਹੋਏ ਸੀ, ਉਹਦੀ 100 ਸਾਲਾ ਸ਼ਤਾਬਦੀ ਆ। ਇਹ ਦੋਵੇਂ ਹੀ ਦਿਹਾੜੇ ਜਿਹੜੇ ਅੱਜ ਅਸੀਂ ਇਕੱਠੇ ਜਿਹੜੇ ਆ ਆਪਣੀ ਫਰੀਡਮ ਫਾਈਟਰ ਉਤਰਾ ਅਧਿਕਾਰੀ ਜਥੇਬੰਦੀ ਵੱਲੋਂ ਜ਼ਿਲ੍ਹਾ ਪੱਧਰ ਤੇ ਮਨਾ ਰਹੇ ਹਾਂ ਔਰ ਆਸ ਕਰਦੇ ਹਾਂ ਕਿ ਅਗਲੀ ਵਾਰ ਨੂੰ ਇਹਦੇ ਵਿੱਚ ਹੋਰ ਵੀ ਜ਼ਿਲ੍ਹਿਆਂ ਨੂੰ ਸ਼ਾਮਲ ਕਰਕੇ ਇਹ ਦਿਹਾੜਾ ਜਿਹੜਾ ਵਾ ਵੱਡੇ ਲੈਵਲ ਦੇ ਉੱਤੇ ਮਨਾਇਆ ਜਾਇਆ ਕਰੂਗਾ ਜੀ। ਅੱਜ ਜੀ ਅਸੀਂ ਜਿਹੜਾ ਸਾਡੇ ਜ਼ਿਲ੍ਹਾ ਅੰਮ੍ਰਿਤਸਰ ਦੀ ਇਕਾਈ ਵੱਲੋਂ ਇਹ ਇੱਕ 90 ਪ੍ਰਸ਼ੰਸਾ ਪੱਤਰ ਜਿਹੜੇ ਉਹ ਪਰਿਵਾਰਾਂ ਨੂੰ, ਜਿਹੜੇ ਸਾਡੇ ਆਜ਼ਾਦੀ ਘੁਲਾਟੀਏ ਪਰਿਵਾਰ ਆ ਸਾਡੇ, ਉਹਨਾਂ ਨੂੰ ਜਿਹੜੇ ਆ ਉਹਨਾਂ ਦੇ ਵਾਰਸਾਂ ਨੂੰ ਦਿੱਤੇ ਗਏ ਆ। ਅੱਜ ਵੀ ਵਿਸ਼ੇਸ਼ ਤੌਰ ਤੇ ਸਾਡੇ ਜਿਹੜੇ ਆ, ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਰਦਾਰ ਖੁਸ਼ਪ੍ਰੀਤ ਸਿੰਘ ਐਸਡੀਐਮ ਫੀਲਡ ਅਫਸਰ ਮੁੱਖ ਮੰਤਰੀ ਪੰਜਾਬ, ਉਹਨਾਂ ਸ਼ਮੂਲੀਅਤ ਕੀਤੀ। ਉਹਦੇ ਵਿੱਚ ਡੀਸੀ ਸਾਹਿਬ ਨੂੰ ਸੱਦਾ ਸੀ, ਪਰ ਉਹ ਰੁਝੇਵੇਂ ਕਰਕੇ ਨਹੀਂ ਆ ਸਕੇ। ਸਰਦਾਰ ਗੁਰਪ੍ਰੀਤ ਸਿੰਘ ਜੀ ਪੁਲਿਸ ਕਮਿਸ਼ਨਰ ਅੰਮ੍ਰਿਤਸਰ, ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ ਸੀ, ਉਹ ਵੀ ਨਹੀਂ ਪਹੁੰਚ ਸਕੇ। ਉਹਨਾਂ ਨੂੰ ਕੋਈ ਜ਼ਰੂਰੀ ਰੁਝੇਵਾਂ ਆ ਗਿਆ, ਕੋਈ ਜਿਹੜਾ ਕਿਸਾਨ ਅੰਦੋਲਨ ਵਗੈਰਾ ਚੱਲਦਾ ਉਹਦੇ ਸੰਬੰਧ ਵਿੱਚ।
ਦੇਖੋ ਜੀ, ਸਾਡੀ ਹਰ ਸੰਭਵ ਕੋਸ਼ਿਸ਼ ਆ ਕਿ ਅਸੀਂ ਸ਼ਹੀਦ ਪਰਿਵਾਰ ਆ, ਆਜ਼ਾਦੀ ਘੁਲਾਟੀਏ ਪਰਿਵਾਰ ਆ, ਸਾਡੀ ਸੰਭਵ ਕੋਸ਼ਿਸ਼ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਪ੍ਰੋਗਰਾਮ ਜਿਹੜੇ ਰੈਗੂਲਰ ਜਾਰੀ ਰਹਿਣਗੇ।
ਮੈਂ ਰਾਮਪਾਲ ਸਿੰਘ ਪੰਨੂ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ। ਅਸੀਂ ਇਹ ਉਪਰਾਲਾ ਪਹਿਲੀ ਵਾਰੀ ਕਰ ਰਹੇ ਹਾਂ ਕਿ ਸਾਰੇ ਪਰਿਵਾਰਾਂ ਨੂੰ ਅਸੀਂ ਸਨਮਾਨਿਤ ਕੀਤਾ ਔਰ ਸਰਕਾਰ ਦੇ ਵੱਲੋਂ ਵੀ, ਜਿਹੜੇ ਸਾਨੂੰ ਸਰਕਾਰੀ ਪ੍ਰਸ਼ਾਸਨ ਵੱਲੋਂ ਵੀ ਬਹੁਤ ਸਹਿਯੋਗ ਮਿਲਿਆ ਔਰ ਸਾਡੇ ਵਲੰਟੀਅਰ ਨੇ ਸਾਰਾ ਜਿੰਨਾ ਵੀ ਕੰਮ ਸੀ ਇਹ ਬਹੁਤ ਤੇਜ਼ੀ ਨਾਲ, ਬਹੁਤ ਸੁਚੱਜੇ ਢੰਗ ਨਾਲ ਕੀਤਾ। ਮੈਂ ਇਹਨਾਂ ਨੂੰ ਵਧਾਈ ਦੇਣੀ ਚਾਹੁੰਦਾ। ਬਾਕੀ ਜੋ ਵੀ ਹੈ, ਇਹ ਇਕੱਠ ਦੇ ਉੱਤੇ ਜਿੱਤ ਹੁੰਦੀ ਹੈ ਤੇ ਸਾਡੇ ਪਰਿਵਾਰਾਂ ਨੇ, ਬਹੁਤ ਸਾਰੇ ਪਰਿਵਾਰਾਂ ਨੇ ਇੱਥੇ ਸ਼ਮੂਲੀਅਤ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜ਼ਾਦੀ ਘੁਲਾਟੀਏ ਦਾ ਪੋਤਾ ਵਾਂ, ਜਿਨ੍ਹਾਂ ਨੇ ਜੈਤੋ ਦੇ ਮੋਰਚੇ ਵਿੱਚ ਆਪਣਾ ਯੋਗਦਾਨ ਪਾਇਆ ਸੀ। ਮੈਨੂੰ ਇਸ ਵੇਲੇ ਜਥੇਬੰਦੀ ਨੇ ਸੀਨੀਅਰ ਮੀਤ ਪ੍ਰਧਾਨ ਅੰਮ੍ਰਿਤਸਰ ਦਾ ਨਿਯੁਕਤ ਕੀਤਾ। ਮੈਂ ਆਪਣੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਸਾਡਾ ਸਾਥ ਦਿੱਤਾ। ਪਹਿਲੀ ਵਾਰ ਇੱਥੇ ਸਮਾਗਮ ਹੋਇਆ। ਵਾਅਦਾ ਕਰਦੇ ਹਾਂ ਕਿ ਹਰ ਸਾਲ ਦੀ ਇਹ ਤੋਂ ਵੱਧ ਤੋਂ ਵੱਧ ਇਹ ਸਮਾਗਮ ਕਰਿਆ ਕਰਾਂਗੇ। ਤੇ ਮੈਂ ਨੌਜਵਾਨਾਂ ਨੂੰ ਨਸ਼ਿਆਂ ਬਾਰੇ ਇਹ ਅਪੀਲ ਕਰਨੀ ਚਾਹੁੰਦਾ ਕਿ ਜੇ ਅਸੀਂ ਨਸ਼ੇ ਨਹੀਂ ਕੀਤੇ ਤੇ ਅਸੀਂ ਜੀਂਦੇ ਨਹੀਂ ਗੇ। ਜੇ ਭਗਤ ਸਿੰਘ ਹੋਣਾਂ ਨਸ਼ੇ ਨਹੀਂ ਸੀ ਕੀਤੇ ਤੇ ਉਹ ਜੀਂਦੇ ਨਹੀਂ ਰਹੇ। ਹੁਣ ਤੁਸੀਂ ਮਿੱਤਰੋ ਇਹਨਾਂ ਸਿਆਸੀ ਘੜੰਮ ਚੌਧਰੀਆਂ ਦੇ ਮਗਰ ਲੱਗ ਕੇ ਨਸ਼ਿਆਂ 'ਚ ਨਾ ਜਾਓ। ਇਹਨਾਂ ਘੜੰਮ ਚੌਧਰੀਆਂ ਨੇ ਤੁਹਾਨੂੰ ਕੁਝ ਨਹੀਂ ਦੇਣਾ। ਨਸ਼ੇ ਦੀ ਦਲਦਲ ਵਿੱਚ ਫਸਾ ਕੇ ਤੁਹਾਡੇ ਘਰਾਂ ਦੇ ਘਰ ਉਜਾੜ ਦੇਣੇ ਜੀ। ਸ਼ਹੀਦ ਭਗਤ ਸਿੰਘ ਦੀ ਸੋਚ ਤੇ ਆ ਜਾਓ ਤੇ ਦੇਸ਼ ਨੂੰ ਫੇਰ ਉਹਨਾਂ ਲੀਹਾਂ ਤੇ ਲਿਆਈਏ ਜਿਨ੍ਹਾਂ ਤੇ ਸ਼ਹੀਦ ਭਗਤ ਸਿੰਘ ਚਾਹੁੰਦਾ ਸੀ। ਜੇ ਤੁਸੀਂ ਨਸ਼ਿਆਂ ਦੀ ਦਲਦਲ 'ਚ ਫਸ ਕੇ ਸਿਆਸੀ ਪਾਰਟੀਆਂ ਦੇ ਮਗਰ ਲੱਗ ਕੇ ਨਸ਼ਿਆਂ ਤੇ ਰੁੜ੍ਹ ਗਏ ਤੇ ਪੰਜਾਬ ਗਿਆ ਜੇ। ਪੰਜਾਬ ਬਚਾਉਣਾ ਤੇ ਸ਼ਹੀਦ ਭਗਤ ਸਿੰਘ ਦੀ ਸੋਚ ਅਪਣਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।